ਕਬੱਡੀ ਖਿਡਾਰੀ Sandeep Nangal ਅੰਬੀਆਂ ਦੇ ਕਤਲ ਮਾਮਲੇ ਨੂੰ ਲੈ ਕੇ ਹੁਣ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕੁਝ ਸਮਾਂ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਸੀ ਕਿ ਇਹ ਕਤਲ, Sandeep Nangal ਅੰਬੀਆਂ ਦਾ ਕਤਲ Lawrence bishnoi ਗਰੁੱਪ ਨੇ ਕੀਤਾ ਹੈ, ਜਿਸ ਦੀ ਜ਼ਿੰਮੇਵਾਰੀ ਉਹਨਾਂ ਨੇ ਇਸ ਪੋਸਟ ਜ਼ਰੀਏ ਲਈ ਸੀ। ਪਰ ਉੱਥੇ ਹੀ ਹੁਣ jaggubhagwanpuria ਨੇ ਪੋਸਟ ਕਰਕੇ ਸਾਫ਼ ਕਰ ਦਿੱਤਾ ਹੈ ਕਿ ਇਹ ਪੋਸਟ ਵਾਇਰਲ ਹੈ, ਫੇਕ ਹੈ, ਜਦ ਕਿ Sandeep Nangal ਅੰਬੀਆਂ ਸਾਡਾ ਭਰਾ ਸੀ ਤੇ ਹਮੇਸ਼ਾ ਰਹੇਗਾ। Jaggubhagwanpuria ਦੇ ਫੇਸਬੁੱਕ ਪੋਸਟ ਵਿੱਚ ਅੱਗੇ ਲਿਖਿਆ ਗਿਆ ਹੈ ਕਿ Sandeep ਇੱਕ ਸੁਪਰਸਟਾਰ ਪਲੇਅਰ ਸੀ, ਬਹੁਤ ਦੁੱਖ ਹੈ ਕਿ ਉਸ ਦੇ ਚਲੇ ਜਾਣ ਦਾ, ਰੋਜ਼-ਰੋਜ਼ ਐਵੇਂ ਦੇ ਪੁੱਤ ਨਹੀਂ ਜੰਮਦੇ। ਅਸੀਂ ਕਬੱਡੀ ਨੂੰ ਪ੍ਰਮੋਟ ਕਰਦੇ ਹਾਂ। ਵਾਇਰਲ ਪੋਸਟ ਵਿੱਚ ਲਿਖਿਆ ਗਿਆ ਸੀ ਕਿ ਕੱਲ੍ਹ Sandeep Nangal ਅੰਬੀਆਂ ਨੂੰ ਅਸੀਂ ਨਰਕ ਵੱਲ ਭੇਜਿਆ ਸੀ, ਕਿਉਂਕਿ ਇਸ ਦਾ ਕਸੂਰ ਸੀ, ਇਸਨੇ ਸਾਡੇ ਗਰੁੱਪ ਨਾਲ ਧੋਖਾ ਕੀਤਾ ਹੈ ਤੇ ਆਪਣਾ ਕੰਮ ਕਢਵਾਇਆ, ਫਿਰ ਲਾਰੇ ਲਾਏ ਤੇ ਫਿਰ ਵਿਦੇਸ਼ ਦੇ ਵਿੱਚ ਗਾਇਬ ਹੋ ਗਿਆ। ਅਸੀਂ ਇਸ ਨੂੰ ਮਾਰਿਆ ਹੈ ਕਿਉਂਕਿ ਹੁਣ ਇਸ ਦਾ ਮਰਨਾ ਜ਼ਰੂਰੀ ਸੀ। ਪਰ ਕਾਬਲੇ ਜ਼ਿਕਰ ਹੈ ਕਿ ਕੱਲ੍ਹ ਕਬੱਡੀ ਦੇ ਮੈਚ ਦੌਰਾਨ Sandeep Nangal ਅੰਬੀਆਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਹੈ ਤੇ ਹਮਲਾਵਰ ਫਰਾਰ ਹੋ ਜਾਂਦੇ ਨੇ।